ਮਿੰਟ, ਇੱਕ ਮਿੰਟ, ਇੱਕ ਮਿੰਟ, ਕੋਲੇ ਆਉਣ ਦੋ।
ਇਹਨਾਂ ਦੀਆਂ ਕੁੱਟੀ ਦੀਆਂ ਜੀ।
ਇਹ ਕੀ ਇਹਨਾਂ ਦੀ ਕੁੱਟ ਲਈਦੀ ਆ ਜੀ।
ਆ ਕੌਣ ਲਾਉਂਦਾ ਵਾ?
ਤਾਂ ਮੈਂ ਵੱਧ ਲਾਉਣਾ ਜੀ।
ਤੁਸੀਂ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਵਿਆਹ ਨੂੰ ਤਾਂ ਹੋ ਗਏ ਨੇ ਪੰਤਾਲੀ ਸਾਲ ਜੀ।
ਉਹ ਵੇਖ ਲਓ, ਕਹਿੰਦੇ ਅੱਜ ਭਾਲਦਾ।
ਪਾਥੀਆਂ ਪੱਥੀ ਜਾਣ ਬੁੜੀਆਂ ਤੇ ਲਿਜਾ ਕੇ ਰੱਖ ਕੇ ਬਾਲਟੀ ਏਡੇ ਏਡੇ ਚੌਰਸ ਪਟਾਕੇ ਸੀ।
ਹਾਂ,
ਜਦੋਂ ਛੱਡ ਤੇ ਬਸ ਥੱਲਾ ਆ ਕੁੜੀ ਆਵਾਜ਼ ਦੇ ਸਮਾਨ ਨੂੰ ਗਿਆ ਤੇ ਬਜ਼ੁਰਗ ਰੌਲਾ ਪਾਉਣ ਲੱਗਾ, ਪੈਂਦੇ ਨੇ ਮਰਾ ਤੇ ਮਰਾ ਤੇ।
ਠੀਕ। ਰੌਲੀ ਬੰਦਾ ਕਿਹੜਾ ਹੈਗਾ?
ਰੌਲੀ ਆ ਜੀ।
ਉਹ ਵੇਖ ਲਓ, ਤੁਹਾਡੇ ਲਈ ਹੱਥ ਕਰਦਾ।
ਇੱਕ ਆ ਬੈਠਾ ਜੀ, ਜਿਹੜਾ ਸਾਰਿਆਂ ਨਾਲੋਂ ਵੱਧ ਹੈ।
ਅੱਛਾ, ਇਹ ਵੀ
ਤੇ ਮਾਹੌਲ ਐਡਾ ਚੰਗਾ ਸੀ, ਯਾਰਾਂ ਦੋਸਤਾਂ ਨੇ ਹੋਰਨਾਂ ਨੇ ਆ ਜਾਣਾ, ਆਹ ਗਾਣਾ ਲਾ, ਬਸ ਉਹ ਗਾਣੇ ਤੇ ਖੌਰੂ ਪਾਈ ਜਾਣਾ।
ਹੂੰ ਖੋਰ।
ਸਾਡੇ ਵਿਆਹ ਵਾਲੇ ਵਿਆਹ ਕੇ ਲਿਆਉਂਦੇ ਸੀ, ਉਹਨਾਂ ਨੇ ਉਹੀ ਧਰਤੀ ਪੱਟ ਛੱਡਣੀ ਸਾਰੀ।
ਅੱਛਾ,
ਮੈਂ ਆਪਦੇ ਯਾਰ ਦੋਸਤ ਲਗਿਆ ਸੀ ਤੇ ਬਜ਼ੁਰਗਾਂ ਨੂੰ ਆਖਿਆ ਵੀ ਹੁਣ ਤੁਸੀਂ ਆਪਦੇ ਆਖ ਲਓ ਜਿਹੜੇ।
ਹਾਂ, ਆ
ਭਰਾ ਬੈਠਾ ਗੁਰਦੁਆਰੇ ਰਹਿੰਦਾ, ਜਿੱਦੇ ਕੋਈ ਭੋਗ ਪੈਂਦਾ ਗੁਰਦੁਆਰੇ ਰਿੱਕ ਨਹੀਂ ਵੇਖ ਲੂਗਾ, ਮੇਰੀ ਭਾਬੀ ਸੋਹਣੀ ਆ, ਆ ਆਏ ਆ ਇਹ ਨਾ ਵਿਆਹ, ਸਾਰੀਆਂ ਨੂੰ ਸਾਰੀਆਂ ਨੂੰ ਚੇਡਾਂ ਕਰਦਾ।
ਅੱਛਾ, ਹਾਂ, ਠੀਕ ਆ, ਵੇਖ ਲਾ ਲੈ। ਰਾਣਾ ਨਾਂ ਬਾਈ ਕਿਵੇਂ ਪਾਇਆ? ਕਿਹਨੇ ਰੱਖਿਆ ਸੀ ਤੁਹਾਡਾ ਨਾਂ?
ਮਾਂ ਪਿਓ ਨੇ ਰੱਖਿਆ ਜੀ।
ਰੱਖਿਆ ਤਾਂ ਮਾਂ ਪਿਓ ਨਹੀਂ ਹੁੰਦਾ, ਮਾਂ ਨੇ ਰੱਖਿਆ ਸੀ ਕਿ ਬਾਪੂ ਨੇ ਰੱਖਿਆ ਸੀ?
ਮੈਨੂੰ ਤਾਂ ਹੁਣ ਪਤਾ ਨਹੀਂ ਗਾ।
ਰੌਲੀ ਆਖੀ ਜਾਂਦੇ ਆ, ਕਹਿ ਲੈਂਦੇ ਆ।
ਨੇ ਕਹਿ ਲੈਣ।
ਸਾਂਝ ਹੁੰਦੀ ਆ ਅਸਲ 'ਚ, ਆ ਆਹੀ ਚੀਜ਼ ਅਸੀਂ ਦਿਖਾਉਣਾ ਚਾਹੁੰਦੇ ਆ ਕਿ ਪਿੰਡ ਦੀ ਜਿਹੜੀ ਸਾਂਝ ਆ, ਇੱਥੇ ਚਾਹੇ ਕੁਝ ਮਰਜ਼ੀ ਇੱਕ ਦੂਜੇ ਨੂੰ ਕਹਿਣ, ਪਰ ਕੋਈ ਗੁੱਸਾ ਗਿਲਾ ਨਹੀਂ। ਇੱਥੇ ਚਾਚੇ ਤਾਏ ਵੀ ਭਰਾਵਾਂ ਵਾਂਗੂ, ਯਾਰਾਂ ਵਾਂਗੂ ਬਣ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ, satha Wale ਪ੍ਰੋਗਰਾਮ ਲੈ ਕੇ ਅੱਜ ਮੈਂ ਪਹੁੰਚ ਗਿਆ ਪਿੰਡ ਸਮਾਗ, ਜ਼ਿਲ੍ਹਾ ਮੁਕਤਸਰ, ਜੋ ਹਲਕਾ ਗਿੱਦੜਬਾਹਾ ਵਿੱਚ ਪੈਂਦਾ ਹੈ। ਤੇ ਇਧਰਲੇ ਪਾਸੇ ਬਾਪੂ ਹੋਰੀ ਬੈਠੇ ਨੇ, ਮਹਿਫਲ ਲੱਗੀ ਸੀ ਪੂਰੀ ਤੇ ਦਸ ਕੁ ਮਿੰਟ ਮਹਿਫਲ ਰੋਕ ਲਈ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਤੁਹਾਡਾ ਨਾਮ ਕੀ ਹੈ ਜੀ?
ਰੇਸ਼ਮ ਸਿੰਘ।
ਰੇਸ਼ਮ ਸਿੰਘ ਜੀ। ਹੋਰ ਸਿਹਤ ਕਿੱਦਾਂ, ਠੀਕ ਠਾਕ ਜੀ?
ਠੀਕ ਹੈ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਵਾਹ ਜੀ ਵਾਹ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਹੀ ਰੱਖੇ। ਅੱਛਾ ਬਾਪੂ, ਪਿੰਡ ਬਾਰੇ ਸਾਨੂੰ ਥੋੜੀ ਜਾਣਕਾਰੀ ਦਿਓ, ਕਿੰਨਾ ਕੁ ਪੁਰਾਣਾ ਪਿੰਡ ਹੈ ਜੀ ਇਹ?
ਸਾਡੀ ਸੁਰਤ ਤੋਂ ਪਹਿਲਾਂ ਦਾ ਜੀ।
ਤੁਹਾਡੀ ਸੁਰਤ ਤੋਂ ਪਹਿਲਾਂ ਦਾ ਪਿੰਡ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਕਿੰਨੀ ਵੋਟ ਆ ਜੀ ਆਪਣੇ ਦੀ?
ਇੱਥੇ ਬਾਰਾਂ ਸੌ।
ਬਾਰਾਂ ਸੌ ਵੋਟ ਹੈ, ਇੱਕ ਪੰਚਾਇਤ ਬਣਦੀ ਆ ਮਤਲਬ।
ਹਾਂਜੀ, ਇੱਕ ਪੰਚਾਇਤ।
ਠੀਕ ਹੈ, ਠੀਕ ਹੈ। ਤੇ ਉਹ ਮਤਲਬ ਕਿਵੇਂ ਆ ਪਿੰਡ, ਵਧੀਆ? ਰਕਬਾ ਰੁਕਬਾ ਕਿੰਨਾ ਕੁ ਪਿੰਡ ਦਾ?
ਠੀਕ ਹੈ, ਵਧੀਆ, ਵੱਖ ਵੱਖ ਹੈਗਾ ਬਾਰਾਂ ਤੇਰਾਂ ਸੌ।
ਬਾਰਾਂ ਤੇਰਾਂ ਕਿੱਲੇ, ਸੌ ਕਿੱਲਾ।
ਹਾਂ।
ਠੀਕ ਹੈ, ਠੀਕ ਹੈ। ਅੱਛਾ, ਤੇ ਅੱਛਾ ਜੇ ਆਪਾਂ ਗੱਲ ਕਰੀਏ ਇੱਥੇ ਤੁਹਾਡੀ ਮਹਿਫਲ ਦੀ, ਤੇ ਕਿੰਨੇ ਤੋਂ ਕਿੰਨਾ ਟਾਈਮ ਚੱਲਦੀ ਹੈ ਮਹਿਫਲ ਇੱਥੇ?
ਅਸੀਂ ਦੋ ਟਾਈਮ ਲਾਉਣੇ ਜੀ, ਇੱਕ ਤਾਂ ਬਾਰਾਂ ਤੋਂ ਦੋ ਤਾਈਂ, ਦੋ ਤੋਂ ਤਿੰਨ ਤੋਂ ਪੰਜ ਤਾਈਂ।
ਹਾਂ, ਤਿੰਨ ਤੋਂ ਪੰਜ, ਦੋ ਸ਼ਿਫਟਾਂ ਲੱਗਦੀਆਂ ਨੇ।
ਹਾਂਜੀ, ਦੋ ਸ਼ਿਫਟਾਂ ਲਾਉਂਦੇ।
ਠੀਕ ਹੈ। ਤੇ ਸਭ ਤੋਂ ਵੱਧ ਖਬਰੀ ਬੰਦਾ ਕਿਹੜਾ ਇਹਨਾਂ ਚੋਂ?
ਹੂੰ।
ਖਬਰੀ ਇਹੀ ਆ। ਠੀਕ ਹੈ। ਅੱਛਾ, ਇਹ ਇਹ ਸਾਰੇ ਪਿੰਡ ਦੀ ਖਬਰ ਇਹਨਾਂ ਕੋਲੇ ਹੁੰਦੀ ਆ। ਠੀਕ ਹੈ, ਠੀਕ ਹੈ। ਤੇ ਰੌਣਕੀ ਵੀ ਵੱਧ ਇਹੀ ਹੋਣਗੇ ਲੱਗਦਾ ਨਾ।
ਗੁਰਦੁਆਰੇ ਦਾ ਪ੍ਰਧਾਨ ਵੀ ਇਹ ਤੇ ਪਿੰਡ ਦਾ ਵੀ ਇਹ।
ਅੱਛਾ, ਗੁਰੂ ਘਰ ਦੀ ਪ੍ਰਧਾਨਗੀ ਵੀ ਆ ਤੁਹਾਡੇ ਕੋਲੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਨੌਜਵਾਨ ਚੋਂ ਕਿਹੜਾ ਜੀ? ਅੱਛਾ ਜੀ, ਇਹ ਨੌਜਵਾਨ ਸਭਾ ਦੇ ਆ, ਠੀਕ ਹੈ। ਇਹ ਆਪਦੀ ਨਹੀਂ ਦੱਸੀ, ਤੁਹਾਡੀ ਦੱਸਤੀ ਹੈ ਨਾ।
ਐਂ ਬਸ ਸਹੀ ਹੈ ਜੀ। ਇੱਕ ਹਮ,
ਅੱਛਾ, ਤੇ ਫਿਰ ਜਿਹੜੀ ਤਾਸ਼ ਖੇਡਦੇ ਹੋ, ਕੀ ਕਿਹੜੀਆਂ ਕਿਹੜੀਆਂ ਗੇਮਾਂ ਲਾਉਂਦੇ ਹੁੰਦੇ ਆ ਇਹ ਚ?
ਸੀਪ ਲਾ ਲਈ ਦੀ, ਕਿਤੇ ਤੇਲਾ ਕੋਲ ਖੇਡ ਲਈਦਾ ਜੀ ਬਸ।
ਠੀਕ ਆ। ਕਿ ਬੇਗੀਆਂ ਵੱਧ ਕੌਣ ਕੁੱਟਦਾ?
ਹੂੰ ਬੇਗੀਆਂ ਬੋਗੀਆਂ ਦਾ ਬਸ ਟਾਈਮ ਪਾਸ ਕਰ ਲਈਦਾ।
ਉਹ ਬੰਦੇ ਬੜਾ ਖੁਸ਼ ਹੋ ਗਏ ਉਧਰੋਂ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਕੋਲੇ ਆਉਣ ਦੋ।
ਇਹਨਾਂ ਦੀਆਂ ਕੁੱਟੀ ਦੀਆਂ ਜੀ।
ਵੇਖੀ ਇਹਨਾਂ ਦੀ ਕੁੱਟ ਲਈਦੀ ਆ ਜੀ। ਇੱਧਰ ਆ। ਨਹੀਂ ਹੈ ਦਾ ਮੈਂ ਵੱਧ ਲਾਉਣਾ ਜੀ।
ਦਾ ਵੱਧ ਕੌਣ ਲਾਉਂਦਾ? ਦਾ ਕੌਣ ਲਾਉਂਦਾ ਵੱਧ? ਤੁਸੀਂ ਦਾ ਵੱਧ ਲਾਉਂਦੇ ਹੋ।
ਹਾਂਜੀ।
ਠੀਕ ਆ। ਅੱਛਾ, ਰੌ- ਰੌਲੀ ਬੰਦਾ ਕਿਹੜਾ ਹੈਗਾ?
ਰੌਲੀ ਆ ਜੀ।
ਆਹ ਵੇਖ ਲਓ, ਤੁਹਾਡੇ ਲਈ ਹੱਥ ਕਰਦਾ।
ਇੱਕ ਆ ਬੈਠਾ ਜੀ, ਜੋ ਸਾਰਿਆਂ ਨਾਲੋਂ ਵੱਧ ਹੈ।
ਅੱਛਾ, ਇਹ ਵੀ ਠੀਕ ਆ। ਵੇਖ ਲਓ, ਤੁਹਾਨੂੰ ਰੌਲੀ ਆਖੀ ਜਾਂਦੇ ਆ, ਕਹਿ ਲੈਣ ਦਿਓ।
ਨੇ ਕਹਿ ਲੈਣ।
ਆਹ ਸਾਂਝ ਹੁੰਦੀ ਆ ਅਸਲ 'ਚ, ਆ ਆਹੀ ਚੀਜ਼ ਅਸੀਂ ਦਿਖਾਉਣਾ ਚਾਹੁੰਦੇ ਆ ਕਿ ਪਿੰਡ ਦੀ ਜਿਹੜੀ ਸਾਂਝ ਆ, ਇੱਥੇ ਚਾਹੇ ਕੁਝ ਮਰਜ਼ੀ ਇੱਕ ਦੂਜੇ ਨੂੰ ਕਹਿਣ, ਪਰ ਕੋਈ ਗੁੱਸਾ ਗਿਲਾ ਨਹੀਂ। ਇੱਥੇ ਚਾਚੇ ਤਾਏ ਵੀ ਭਰਾਵਾਂ ਵਾਂਗੂ, ਯਾਰਾਂ ਵਾਂਗੂ ਬਣ ਜਾਂਦੇ ਆ। ਅੱਛਾ, ਸੱਚੀ ਗੱਲ ਹੈ ਨਾ ਜੀ?
ਸੱਚੀ ਹੈ ਜੀ, ਸੱਚੀ ਹੈ।
ਠੀਕ ਹੈ।
ਹਾਂ, ਮੇਰਾ ਨਾਮ ਜਗਸੀਰ ਸਿੰਘ ਖਾਲਸਾ ਜੀ।
ਤੁਹਾਡਾ ਨਾਂ ਕੀ ਹੈ ਜੀ? ਜਗਸੀਰ ਸਿੰਘ ਖਾਲਸਾ, ਤੇ ਕਮੇਟੀ ਦੇ ਨੌਜਵਾਨ ਕਮੇਟੀ ਦੇ ਪ੍ਰਧਾਨ ਹੋ?
ਹਾਂਜੀ ਹਾਂਜੀ।
ਠੀਕ ਆ। ਰੋਬ ਮਾਰ ਦਿਓ ਨੌਜਵਾਨਾਂ ਤੇ।
ਹੈਂ ਮੌ- ਮੌਕਾ ਵਿਚਾਰ ਕੀ ਹੈ।
ਨੌਜਵਾਨਾਂ ਤੇ ਮੌਕਾ ਵਿਚਾਰ ਕੇ।
ਹਾਂ, ਜਿਹੋ ਜਿਹਾ ਕੋਈ ਮਾਹੌਲ ਹੋਵੇ, ਐਵੇਂ ਨਹੀਂ।
ਠੀਕ ਹੈ, ਇਹ ਇਹ ਵੀ ਗੱਲ ਸਹੀ ਆ।
ਹਾਂ,
ਫਿਰ ਕਿੰਨੇ ਕੰਮ ਕੁੰਮ ਕਰਾਏ ਕਮੇਟੀ ਨੂੰ ਪਿੰਡ ਦੇ?
ਪਿੰਡ ਦੇ ਜੀ ਉਹਨੂੰ ਮਾਸਾ ਸਿੰਘ ਨੂੰ ਪਤਾ ਜੀ।
ਅੱਛਾ, ਤੁਹਾਨੂੰ ਪ੍ਰਧਾਨ ਤੁਸੀਂ ਹੋ?
ਨਹੀਂ ਨਹੀਂ ਜੀ, ਨਹੀਂ, ਮੈਂ ਮੈਂ ਹਮਲਾ ਹਾਂ, ਬੇਟਾ ਜੀ।
ਤੁਹਾਡੇ ਬੇਟੇ ਨੇ? ਓਕੇ ਓਕੇ ਓਕੇ। ਤੁਹਾਡਾ ਨਾਮ ਕੀ ਹੈ ਬਾਪੂ ਜੀ?
ਬਲਤੇਜ ਸਿੰਘ ਜੀ।
ਬਲਤੇਜ ਸਿੰਘ ਜੀ। ਹੋਰ ਠੀਕ ਆ, ਸਿਹਤ ਵਧੀਆ, ਚੜ੍ਹਦੀ ਕਲਾ?
ਵਧੀਆ ਜੀ, ਵਧੀਆ।
ਅਹ ਫਿਰ ਅੱਜ ਹੁਣ ਕਿੰਨੇ ਵਾਰੀ ਬਾਜੀ ਲਾ ਲਈ?
ਪਹਿਲੀ ਸ਼ਿਫਟ ਚੱਲੀ ਹੈ।
ਬਸ।
ਹਜੇ ਸ਼ੁਰੂ ਹੋਇਆ ਸੀ ਕੰਮ?
ਸ- ਨਹੀਂ ਨਹੀਂ, ਘੰਟਾ ਹੋ ਗਿਆ ਜੀ।
ਘੰਟੇ 'ਚ ਹਜੇ ਸ਼ੁਰੂ ਹੋਈ?
ਹਾਂ, ਨਹੀਂ ਨਹੀਂ, ਸ਼ੁਰੂ ਤਾਂ ਨਹੀਂ, ਘੰਟਾ ਹੋ ਗਿਆ ਖੇਡਦਾ ਨੂੰ।
ਘੰਟਾ ਖੇਡਦਿਆਂ ਨੂੰ ਹੋ ਗਿਆ।
ਮੈਂ ਹੁਣ ਚਾਹ ਪੀਣ ਜਾਣਾ ਸੀ।
ਠੀਕ ਹੈ ਠੀਕ ਹੈ। ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਵਿਆਹ ਨੂੰ ਤਾਂ ਹੋ ਗਏ ਉਹਨੇ ਪੰਤਾਲੀ ਸਾਲ ਜੀ।
ਉਹ ਵੇਖ ਲਓ, ਕਹਿੰਦੇ ਅੱਜ ਭਾਲਦਾ। ਠੀਕ ਆ, ਪੰਤਾਲੀ ਸਾਲ ਹੋ ਗਏ ਹੈ।
ਕੋਈ ਸ਼ੱਕ ਨਹੀਂ ਜੀ।
ਹਾਂਜੀ।
ਠੀਕ ਆ, ਵਧੀਆ ਮਾਹੌਲ ਆ ਵਿਆਹ ਦਾ, ਜ਼ਿੰਦਗੀ ਵਧੀਆ, ਠੀਕ ਹੈ।
ਵਿਆਹ ਵਿਆਹ ਤਾਂ ਬਸ ਉਹ ਚੱਲ ਗਈ ਜੀ।
ਅੱਛਾ, ਐਕਸਪਾਇਰ ਹੋ ਗਏ।
ਹਾਂਜੀ।
ਕੀ ਗੱਲ ਹੋ ਗਈ ਸੀ?
ਬਸ ਆਹ ਤੇ ਦਿਮਾਗੀ ਦਿਮਾਗੀ ਟੈਨਸ਼ਨ।
ਢਿੱਲੇ ਹੁੰਦੇ। ਅੱਛਾ ਅੱਛਾ। ਕਿੰਨੇ ਬੱਚੇ ਆ ਜੀ?
ਬੱਚੇ ਇੱਕ ਤੇ ਦੋ ਗੁੱਡੀਆਂ ਜੀ।
ਦੋ ਗੁੱਡੀਆਂ ਨੇ। ਬੇ- ਬੇਟਾ ਕੀ ਕੰਮ ਕਰਦਾ?
ਬਸ ਘਰ ਦੀ ਵਾਹੀ, ਖੇਤੀਬਾੜੀ।
ਖੇਤੀਬਾੜੀ ਸਾਂਭਦੇ, ਠੀਕ ਹੈ।
ਖੇਤੀਬਾੜੀ।
ਅੱਛਾ, ਜਿੱਦੇ ਵਿਆਹ ਹੋਇਆ ਤੁਹਾਡੇ, ਉਹ ਸਮੇਂ ਚ ਲੈ ਚੱਲਦੇ ਆ, ਤੁਹਾਡੇ ਬਰਾਤ ਵਾਲੇ ਦਿਨ ਚਾਅ ਕਿੰਨਾ ਕੁ ਸੀ?
ਹਾਂਜੀ। ਚਾਅ ਤਾਂ ਹੁੰਦਾ ਹੀ ਹੈ ਵਿਆਹ ਦਾ।
ਨਹੀਂ ਫੇਰ ਵੀ
ਕਿਉਂ ਜੀ?
ਹੈਨਾ, ਯ- ਯ- ਯਾਰਾਂ ਬੇਲੀਆਂ ਚ ਫਿਰ ਕਿਵੇਂ ਕਿਵੇਂ ਮਾਰਦੇ ਸੀ ਟੌਰ?
ਚਾਅ ਤਾਂ ਹੁੰਦਾ ਹੀ ਆ ਹੁਣ। ਵਧੀਆ ਵਧੀਆ ਜੀ।
ਹੈ ਬੋਲ।
ਫੁੱਲ ਫੁੱਲ।
ਪੱਗ ਕਿਹਨੇ ਬੰਨੀ ਸੀ ਉਹਦੇ ਵਿਆਹ ਵਾਲੇ ਦਿਨ?
ਪੱਗ ਤਾਂ ਉਦੋਂ ਛੋਟੇ ਜਿਹੇ ਦਾ ਵਿਆਹ ਕਰਤਾ ਸੀ ਬਜ਼ੁਰਗਾਂ ਨੇ।
ਅੱਛਾ, ਉਦੋਂ ਆਪ ਹੀ ਵਲੇਟ ਲਈ ਹੋਣੀ ਹੈ ਨਾ ਉਦੋਂ।
ਹਾਂਜੀ। ਆਪ ਆਪ ਜੇ ਜੀ ਆ ਗਈ ਉਹ ਜੀ ਬੰਨ ਲਈ ਬਸ।
ਠੀਕ ਹੈ। ਕਿੰਨੇ ਜਣੇ ਬਰਾਤ ਗਏ ਸੀ?
ਬਰਾਤ ਤਾਂ ਹੋ ਗਈ ਡੂਢ ਸੌ।
ਅੱਛਾ, ਬਾਬਾ ਖਾਸਾ ਹੀ ਬੰਦੇ ਜਾ ਵੜੇ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬੇਬੇ ਨੂੰ ਬ- ਬ- ਵਿਆਹ ਕੇ ਕਾਹਤੇ ਲਿਆਏ ਸੀਗੇ?
ਉਦੋਂ ਜੀਪਾਂ ਹੁੰਦੀਆਂ ਸੀ, ਜੀਪਾਂ ਹੁੰਦੀਆਂ ਸੀ।
ਜੀਪਾਂ ਹੁੰਦੀਆਂ ਸੀ ਉਦੋਂ। ਠੀਕ ਆ।
ਇਹ ਵੀ ਗੱਲ ਮਾਹੌਲ ਆ, ਜਿਵੇਂ ਜਿਵੇਂ ਸਮਾਂ ਬਦਲਦਾ ਨਾ, ਪਹਿਲਾਂ ਬੋਤਿਆਂ ਤੇ ਜਾਂਦੇ, ਫਿਰ ਗੱਡਿਆਂ ਤੇ ਹੋ ਗਏ, ਜੀਪਾਂ ਆ ਗਈਆਂ, ਅੱਜ ਕੱਲ ਤਾਂ।
ਹੂੰ। ਫਿਰ ਜੀਪਾਂ, ਆ, ਪਹਿ- ਪਹਿਲਾਂ ਟਰੈਕਟਰ ਹੋ ਗਏ, ਫਿਰ ਜੀਪਾਂ ਹੋ ਗਈਆਂ, ਫਿਰ ਕਾਰਾਂ ਹੋ ਗਈਆਂ ਜੀ।
ਠੀਕ ਆ, ਸਹੀ ਗੱਲ ਆ, ਸਮਾਂ ਬਦਲਦਾ ਬਦਲਦਾ ਬਦਲਦੀ ਜਾਂਦਾ ਨਾ।
ਹਾਂਜੀ।
ਉਧਰਲੇ ਪਾਸੇ ਚੱਲਦੇ ਆ ਬਾਈ, ਉਹ ਵੀ ਵਾਹਵਾ ਰੌਣਕੀ ਲੱਗਦੇ ਆ।
ਸਾਡੇ ਪਿੰਡ ਤੋਂ ਸਾਰੇ ਤੋਂ ਵੱਡੇ ਵੱਡੇ ਰਾਹ ਪਰਲੇ ਪਾਸੇ।
ਅੱਛਾ, ਇਹ ਸਾਰਿਆਂ ਤੋਂ ਬਜ਼ੁਰਗ ਨੇ। ਅੱਛਾ, ਲੈ ਪਹਿਲਾਂ ਬਾ- ਹੈ ਬਾਪੂ ਜੀ ਵੇਖ ਲਓ ਤੁਸੀਂ, ਤੁਹਾਨੂੰ ਸਾਰਿਆਂ ਤੋਂ ਬਜ਼ੁਰਗ ਦੱਸੀ ਜਾਂਦੇ ਆ
ਹਾਂਜੀ। ਨਹੀਂ ਨਹੀਂ, ਮੇਰੇ ਤੋਂ ਤਾਂ ਪੰਜ ਸੱਤ ਸਾਲ ਵੱਡਾ ਜੀ।
ਤੁਹਾਡੇ ਤੋਂ। ਅੱਛਾ, ਮੈਂ ਤਾਂ ਆਪ ਵੇਖ ਕੇ ਮੈਨੂੰ ਤਾਂ ਐ ਲੱਗੀ ਜਾਂਦੇ ਵੀ ਜਵਾਕ ਜੇ ਲੱਗਦੇ ਆ ਜੇ,
ਹਾਂਜੀ, ਪੰਜ ਸੱਤ ਸਾਲ ਵੱਡਾ। ਨਹੀਂ।
ਐਵੇਂ ਜਾਣ ਕੇ ਆਂਦੇ ਨਾ।
ਵ- ਚੱਲ ਹਾਂ, ਗੱਲ ਗਿਣ ਲਾ।
ਉਹ ਵੱਡੇ ਥਾਂ ਲੱਗਦੇ ਹੋਵੋਗੇ ਤੁਸੀਂ ਹਨਾ?
ਨਹੀਂ ਜੀ, ਉਹ ਵੀ ਇਹ ਵੱਡੇ ਥਾਂ ਹੀ ਲੱਗਦੇ।
ਠੀਕ ਆ, ਵੱਡੇ ਥਾਂ ਲੱਗਦੇ ਆ, ਤਾਂ ਝੇੜ ਕਰਦੇ ਆ।
ਹਾਂ ਹਾਂ, ਉਹ ਤਾਂ ਸਾਡਾ ਮੁੰਡਾ ਆਪਦਾ ਭਗਤ ਨਾਲ ਅਸੀਂ ਪਟਾਕੇ ਚਲਾਏ ਉਹਦੇ ਵਿਆਹ ਨੂੰ।
ਅੱਛਾ ਜੀ।
ਭਗਤ ਨਾਲ ਪਾਥੀਆਂ ਪੱਥੀ ਜਾਣ ਬੁੜੀਆਂ ਤੇ ਲਿਜਾ ਕੇ ਰੱਖ ਕੇ ਬਾਲਟੀ ਏਡੇ ਏਡੇ ਚੌਰਸ ਪਟਾਕੇ ਸੀ।
ਹਾਂ, ਠੀਕ।
ਜਦੋਂ ਛੱਡ ਤੇ ਬਸ ਥੱਲਾ ਆ ਕੁੜੀ ਆਵਾਜ਼ ਦਾ ਸਮਾਨ ਨੂੰ ਗਿਆ ਤੇ ਬਜ਼ੁਰਗ ਰੌਲਾ ਪਾਉਣ ਲੱਗਾ, ਉਹ ਪੈਂਦੇ ਨੂੰ ਮਰਾ ਤੇ ਮਰਾ ਤੇ
ਉਦੋਂ ਬਜ਼ੁਰਗਾਂ ਤੋਂ ਕੁੱਟ ਨਹੀਂ ਪਈ?
ਕੁੱਟ ਗਏ ਜੀ, ਭੱਜ ਗਏ ਜਦੋਂ ਲਾਲਾ ਲਾਲਾ ਹੋਈ ਜੀ।
ਠੀਕ ਹੈ, ਫੇਰ ਤਾਂ ਤੁਸੀਂ ਜ- ਜਵਾਨੀ ਪਰੇ ਵੀ ਬਾਹਲੇ ਸ਼ਰਾਰਤੀ ਹੋਵੋਗੇ ਨਾ।
ਹਾਂ, ਪੂਰੇ ਸੀ ਜੀ, ਕੋਈ ਘੱਟ ਨਹੀਂ ਸੀਗਾ ਇੱਕ ਦੂਜੇ ਨੂੰ, ਕੋਈ ਘੱਟ ਨਹੀਂ।
ਕੋਈ ਘੱਟ ਨਹੀਂ ਸੀ। ਕਿੰਨੇ ਕ ਬਾਪੂ ਤੋਂ ਕਿੰਨਾ ਕੁ ਡਰ ਲੱਗਦਾ ਸੀ?
ਹਾਂਜੀ, ਮਾਪਿਆਂ ਤੋਂ ਬਹੁਤ ਡਰ ਲੱਗਦਾ ਸੀ।
ਬਹੁਤ ਡਰ ਸੀ। ਅੱਜ ਦੀ ਪੀੜ੍ਹੀ ਨਹੀਂ ਡਰਦੀ ਹਨਾ।
ਹਾਂ ਬਸ ਨਾ ਜੀ ਨਾ, ਹੁਣ ਤਾਂ ਸਾਹਮਣੇ ਜੋ ਕੁਛ ਹੈ ਨਾ, ਬੁਰਾ ਹਾਲ ਹੈ, ਆਪ ਡਰੀਦਾ ਹੁਣ।
ਹੂੰ, ਸਹੀ ਗੱਲ ਹੈ। ਅੱਗੇ ਚਾਚੇ ਤਾਇਆਂ ਦੀ ਵੀ ਝੇਪ ਹੁੰਦੀ ਸੀ ਨਾ ਆਮ ਪਿੰਡ ਚੋਂ ਵੀ।
ਹਾਂਜੀ, ਭਰਾਵਾਂ ਦੀ ਵੀ ਚੇਫ, ਚਾਚੇ ਤਾਏ, ਜੇ ਕੋਈ ਆਂਢ ਗੁਆਂਢ ਦਾ ਵੱਡਾ ਬੰਦਾ ਬਜ਼ੁਰਗ ਆ, ਉਹ ਤੋਂ ਵੀ ਬਹੁਤ ਜ਼ਿਆਦਾ ਡਰਨਾ ਅਹ ਵੀ ਜਾ ਕੇ ਘਰੇ ਦੱਸ ਨਾ ਦੇਵੇ ਜਾਂ ਕੀ ਹੈ ਕੀ ਨਹੀਂ।
ਹੂੰ, ਸਹੀ ਗੱਲ ਹੈ। ਹੂੰ,
ਹੋਰ ਤਾਂ ਝੇੜ ਮਸ਼ਕਰੀ ਤਾਂ ਬਹੁਤ ਗੱਲਾਂ ਦੂਰ ਦੀਆਂ ਸੀ।
ਬਿਲਕੁਲ ਬਿਲਕੁਲ। ਹੁਣ ਕਿ ਬਾਪੂ ਕੀ ਲੱਗਦਾ, ਹੁਣ ਗੁੱਸਾ ਕਿਉਂ ਵੱਧ ਗਿਆ? ਹੁਣ ਨੌਜਵਾਨ ਕਿਸੇ ਦੀ ਗੱਲ ਹੀ ਨਹੀਂ ਸਹਾਰਦੇ।
ਇਹ ਜੀ ਹੁਣ ਥੋੜੀ ਜਿਹੀ ਪੈਸੇ ਦੀ ਆਜ਼ਾਦੀ ਵੀ ਵੱਧ ਆ ਗਈ ਤੇ ਪੈਸੇ ਦੀ ਆਜ਼ਾਦੀ ਵੱਧ ਨਾ ਤੇ ਫਿਰ ਜਵਾਕਾਂ ਚੱਲਣ ਦੀ ਆਪਦੀ ਆਜ਼ਾਦੀ ਹੋ ਗਈ, ਮਨ ਮਰਜ਼ੀ ਹੋ ਗਈ।
ਹਾਂ, ਆਪਦੀ ਮਨਮਰਜ਼ੀ ਚੱਲਣ ਲੱਗ ਗਏ। ਸਹੀ ਗੱਲ ਆ, ਇਹ ਵੀ ਵੱਡਾ ਫਰਕ ਹੈ ਨਾ।
ਹਮ, ਅੱਗੇ ਸਾਨੂੰ ਤਾਂ ਪੰਜ ਰੁਪਈਏ ਨਹੀਂ ਮਿਲਦੇ ਸੀ ਕਿਸੇ ਟਾਈਮ 'ਚ, ਤੇ ਹੁਣ ਮਿੰਟੋ ਮਿੰਟ ਹੀ ਹੋਏ ਹਰੇਕ ਜਵਾਕ ਚ ਤਾਂ ਪੰਜ ਸੌ ਦਾ ਜੇਬ 'ਚ ਹੀ ਹੁੰਦਾ ਜੀ।
ਹੂੰ, ਜੇਬ 'ਚ ਹੀ ਹੁੰਦਾ ਪੰਜ ਸੌ ਦਾ, ਬਿਲਕੁਲ ਸਹੀ ਗੱਲ ਹੈ।
ਹਾਂ, ਹਾਂ, ਅੱਧਾ ਕੀ ਜ਼ੋਰ ਲਾਇਆ ਹੁੰਦਾ ਉਹਨਾਂ ਨੂੰ, ਕੋਈ ਜ਼ੋਰ ਨਹੀਂ ਲੱਗਾ ਹੁੰਦਾ ਪੰਜ ਸੌ ਰੁਪਈਏ ਤੇ ਬਣਾਉਣ ਤੇ।
ਬਿਲਕੁਲ। ਬਾਪੂ ਕਿੰਨੀਆਂ ਪੜ੍ਹੇ ਹੋ ਤੁਸੀਂ?
ਪੜ੍ਹਿਆ ਜੀ ਪੰਜ ਸੱਤ ਕੁ।
ਪੰਜ ਸੱਤ ਪੜ੍ਹੇ ਹੋ, ਠੀਕ ਹੈ।
ਹਮ।
ਤੇ ਅੱਛਾ, ਜੇ ਪ- ਤੁਹਾਡੇ ਤੁਹਾਡੇ ਵਿਆਹ ਵਾਲੀ ਗੱਲ ਕਰੀਏ, ਜਿਵੇਂ ਬਾਪੂ ਦੇ ਕਰਕੇ ਆਏ ਹੋ ਤੁਸੀਂ, ਬਰਾਤ ਜਿੱਦੇ ਜਾਣੀ ਸੀ ਉਹਦੇ ਫਿਰ ਚਾਅ ਜਿਹੜਾ ਤੁਹਾਡੇ ਦਿਲ ਦਾ ਸੀ ਉਹ ਸਾਂਝਾ ਕਰੋ।
ਹਾਂਜੀ, ਚਾਅ ਤਾਂ ਆਪ ਨੂੰ ਵੀ ਬਹੁਤ ਸੀ ਤੇ ਯਾਰ ਦੋਸਤ ਵੀ ਬਥੇਰੇ ਨੱਚੇ ਤੜਫੇ ਜੀ, ਅਸੀਂ ਤਾਂ ਨੱਚਣਾ ਹੀ ਸੀਗਾ।
ਠੀਕ ਹੈ। ਉਦੋਂ ਸਪੀਕਰ ਡੀਜੇ ਡੂਜੇ ਵਾਲਾ ਤਾਂ ਸੀ ਉਹ ਮੰਜੇ ਕੋਠੇ ਉੱਤੇ ਜੋੜ ਮੰਜੇ ਆ।
ਆ ਨਹੀਂ, ਆਹ ਵੱਡਾ ਸਪੀਕਰ ਚੱਲਦਾ ਸੀ, ਲੋਡ ਆ ਲਾਊਡ ਸਪੀਕਰ ਵੱਜਦੇ, ਹਾਂ, ਵੱਡੇ ਮੰਜੇ ਵਾਲਾ। ਦੋ ਮੰਜੇ ਖੜੇ ਕਰ ਲੈਣੇ, ਉੱਤੇ ਸਪੀਕਰ ਲਾ ਦੇਣਾ ਤੇ ਮਾਹੌਲ ਐਡਾ ਚੰਗਾ ਸੀ, ਯਾਰਾਂ ਦੋਸਤਾਂ ਨੇ ਹੋਰਨਾਂ ਨੇ ਆ ਜਾਣਾ, ਆਹ ਗਾਣਾ ਲਾ, ਬਸ ਉਹ ਗਾਣੇ ਤੇ ਖੌਰੂ ਪਾਈ ਜਾਣਾ ਸਾਰੀ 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 ਰਾਤ ਹੀ।
ਠੀਕ ਹੈ। ਹਾਂ। ਹੂੰ, ਖੌਰੂ ਪਈ ਜਾਂਦਾ ਸੀ ਹਨਾ।
ਵਿਆਹ ਵਾਲੇ ਵਿਆਹ ਕੇ ਲਿਆਉਂਦੇ ਸੀ, ਉਹਨਾਂ ਨੇ ਉਹੀ ਧਰਤੀ ਪੱਟ ਛੱਡਣੀ ਸਾਰੀ ਰਾਤ।
ਅੱਛਾ, ਸਹੀ ਗੱਲ ਆ, ਆ ਹੁੰਦਾ ਚਾਅ ਹਨਾ ਉਹ ਦਿਨ ਦਾ।
ਹਾਂ। ਮਾਹੌਲ ਬੜਾ ਚੰਗਾ ਸੀ ਜੀ, ਦੋ ਚੀਜ਼ਾਂ ਦਾ, ਖਾਣ ਪੀਣ ਦਾ ਵੀ ਬਹੁਤ ਮਾਹੌਲ ਚੰਗਾ ਸੀ ਲੋਕਾਂ ਦਾ, ਤੇ ਸੱਭਿਆਚਾਰ ਉਹਦਾ ਰਲ ਕੇ ਬਹਿਣ ਦਾ ਵੀ ਬਹੁਤ ਚੰਗਾ।
ਹੂੰ, ਬਿਲਕੁਲ। ਉਦੋਂ ਕ- ਜਦੋਂ ਤੁਹਾਡੇ ਸਮੇਂ ਤੋਂ ਪਹਿਲਾਂ ਦੀ ਗੱਲ ਕਰੀਏ, ਬਰਾਤ ਕਈ ਕਈ ਦਿਨ ਰਹਿ ਪੈਂਦੀ ਸੀ। ਹੁਣ ਤਾਂ ਸ਼ਾਮ ਤੀਕ ਐ ਪਤਾ ਨਹੀਂ ਹੁੰਦਾ ਵੀ ਲੜਕੇ ਨਾ ਆ ਜਾਣ ਨਾ।
ਸਾਡੇ ਸਮੇਂ 'ਚ ਵੀ ਜੀ ਰਾਤ ਤਾਂ ਇੱਕ ਇੱਕ ਤਾਂ ਰਹਿ ਜਾਂਦੀ ਸੀ।
ਅੱਛਾ, ਤੁਸੀਂ ਰਹੇ ਸੀ ਕਿ ਨਹੀਂ?
ਨਹੀਂ ਜੀ, ਅਸੀਂ ਨਹੀਂ ਰਹੇ।
ਤੁਸੀਂ ਨਹੀਂ ਰਹੇ ਸੀ।
ਹਾਂ, ਜਾਣੀ ਦੀ ਜੋ ਜਾਂ ਕੋਈ ਵੇਲਾ ਬਦਲਦਾ ਹੁੰਦਾ ਸੀ।
ਹੂੰ। ਅੱਛਾ, ਜਦੋਂ ਫਿਰ ਬਾਰ ਰੋਕਿਆ ਸਾਲੀਆਂ ਨੇ, ਉਦੋਂ ਫਿਰ ਝੇੜ ਸਭ ਤੋਂ ਵੱਧ ਸਾਲੀਆਂ ਨੇ ਕੀਤੀ ਸੀ ਕਿ ਤੁਸੀਂ?
ਉਹ ਜੇ ਇਹ ਜੀ ਜ਼ਿਆਦਾ ਹੁੰਦੀਆਂ ਫਿਰ ਚਿੜ ਤੋਂ ਵੱਧ ਇਹੀ ਕਰਦੀਆਂ, ਵੱਧ ਕਰਦੀਆਂ ਜੀ।
ਸਾਲੀਆਂ ਕਰਦੀਆਂ। ਤੁਸੀਂ ਫਿਰ ਤੋੜੇ ਮੋੜ ਮੋੜ ਤਾਂ ਦਿੱਤੇ ਹੀ ਹੋਣਗੇ।
ਨਹੀਂ ਜੀ, ਇੰਨੇ ਨਹੀਂ ਜ਼ਿਆਦਾ ਦਿੱਤੇ ਆ।
ਐ ਨਹੀਂ, ਇਹ ਥੋੜਾ ਹਾਸਾ ਦੱਸਦਾ ਹੈਗਾ
ਵੀ
ਹੈ।
ਇੰਨੇ ਇੰਨੇ ਮੋੜ ਤੋੜ ਤੋਂ ਜ਼ਿਆਦਾ ਲੋਕ ਜਾਂਦੇ ਆਉਂਦੇ ਨਹੀਂ ਸੀ, ਤੇ ਹੁਣ ਹੁਣ ਮੋਬਾਈਲਾਂ ਦੇ ਹਿਸਾਬ ਨਾਲ ਇਹਨਾਂ ਦੇ ਕੋਲੇ, ਬੱਚਿਆਂ ਦੇ ਕੋਲੇ ਬ- ਬਿਆਨ ਬਣਿਆ ਹੀ ਪਿਆ ਹੁੰਦਾ।
ਹਾਂ, ਸਹੀ ਗੱਲ ਆ, ਘਰੇ ਹੀ ਬੈਠੇ ਹੁੰਦੇ ਆ ਵੀ ਆ।
ਸਾ- ਸਾਨੂੰ ਬ- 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 ਜਿਹੜਾ ਬਿਆਨ ਕਰਨਾ ਦਾ ਕੋਈ ਸੋਚ ਕੇ ਕਰਨਾ ਪੈਂਦਾ ਸੀ, ਤੇ ਇਹਨਾਂ ਨੇ ਇਹਦੇ ਮੋਬਾਈਲ ਦੇ ਹਿਸਾਬ ਨਾਲ ਨਕਲ ਮਾਰ ਕੇ ਬਿਆਨ ਦੇ ਦੇਣਾ, ਇਹਨਾਂ ਨੇ ਵੇਖਿਆ ਹੁੰਦਾ।
ਹੂੰ, ਸਹੀ ਗੱਲ ਆ। ਹਾਂ, ਅੱਛਾ, ਫਿਰ ਜਦੋਂ ਸਾ- ਸਾਲੀਆਂ ਨੇ ਤੋਂ ਰੀਬਨ ਕਟਾਇਆ ਸਾਲੀਆਂ ਨੇ, ਜਦੋਂ ਸ਼ਗਨ ਕਿੰਨਾ ਦਿੱਤਾ ਸੀ?
ਸੰਗਤ ਜੀ, ਉਦੋਂ ਬਸ ਵੀਹ ਤੀਹ ਰੁਪਏ ਬਹੁਤ ਸੀਗੇ।
ਉਦੋਂ ਵੀਹ ਤੇ ਅੱਜ ਦੇ ਸੌ ਵਰਗਾ ਸੀਗਾ ਕਿ ਜ਼ਿਆਦਾ ਸੀ?
ਸੌ ਜ਼ਿਆਦੇ ਸੀ ਜੀ, ਹਮ, ਅੱਜ ਸੌ ਦੇ ਹਜ਼ਾਰ ਪੰਦਰਾਂ ਸੌ ਰੁਪਏ ਪਿਆ ਸੀਗੇ ਜੀ, ਸੱਤਰ ਕੁ ਬੰਦੇ।
ਜ਼ਿਆਦੇ ਸੀਗਾ, ਬਿਲਕੁਲ ਸਹੀ ਗੱਲ ਹੈ। ਬਈ ਬਰਾਤ ਕਿੰਨੇ ਜਣੇ ਸੀ? ਸੱਤਰ ਕੁ ਬੰਦੇ ਸੀ, ਬਹੱਤਰ ਹੀ ਸੀ ਫਿਰ ਤਾਂ।
ਹਾਂ ਹਾਂ,
ਠੀਕ ਆ। ਫਿਰ ਪੈਗ ਪੁੱਗ ਲਾ ਕੇ ਖੌਰੂ?
ਵਾਧੂ ਵਾਧੂ ਜੀ ਪੈਗ ਪੂਗ। ਮੈਂ ਆਪਦੇ ਜੋ ਯਾਰ ਦੋਸਤ ਲਗਿਆ ਸੀ ਤੇ ਬਜ਼ੁਰਗਾਂ ਨੂੰ ਆਖਿਆ ਵੀ ਹੁਣ ਤੁਸੀਂ ਆਪਦੇ ਆਖ ਲਓ ਜਿਹੜੇ ਕੋਈ ਪੰਜ ਸੱਤ ਆਖਣੇ।
ਹਾਂ, ਆਪਦੇ ਵੀ ਆਖ ਲਓ।
ਹਾਂ, ਉਹਦੇ ਵੀ ਠੀਕ ਹੈ ਚਲੋ।
ਠੀਕ ਆ। ਪਹਿਲਾਂ ਉੱਥੇ ਖੌਰੂ ਪਾਇਆ ਸਹੁਰਿਆਂ ਦੇ ਪਿੰਡ, ਫਿਰ ਆ ਕੇ ਵੀ ਪਾਇਆ ਪਿੰਡ।
ਹਾਂਜੀ, ਫਿਰ ਇਹ ਖੁਸ਼ੀ ਦਾ ਕੰਮ ਹੀ ਐਸਾ ਹੁੰਦਾ ਜੀ।
ਹਾਂ, ਸਹੀ ਗੱਲ, ਚਾਹੀਦਾ ਵੀ ਆ ਬਿਲਕੁਲ, ਇਹ ਕਿਹੜਾ ਦਿਨ ਬਾਰ-ਬਾਰ ਆਉਂਦੇ ਆ।
ਹਮ, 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 ਵਿਆਹ ਸ਼ਾਦੀਆਂ 'ਚ ਹਰ ਇੱਕ ਬੰਦਾ ਨਾ ਭੁੱਲ ਭੁਲੇਖੇ ਭੁੱਲ ਜਾਂਦਾ ਉਦੋਂ ਕੋਈ ਦੋ ਚਾਰ ਦਿਨ, ਉਦੋਂ ਬਾਅਦ ਭਾਵੇਂ ਕੁਛ ਵੀ ਚੱਲੀ ਜਾਏ।
ਹਾਂ, ਅੱਜ ਲੱਗਦਾ ਉਹ ਸਮਾਂ ਤੁਹਾਨੂੰ ਯਾਦ ਆਇਆ ਪੁਰਾਣਾ?
ਹੈਗਾ ਜੀ, ਬਹੁਤ ਚੰਗਾ ਸਮਾਂ ਸੀ ਜੀ, ਕਿੱਡਾ ਵੀ ਕਹਿੰਦੇ।
ਹਾਂ, ਬਿਲਕੁਲ ਸਹੀ ਗੱਲ ਹੈ।
ਹੁਣ ਤਾਂ ਕੋਈ ਟਾਈਮ ਇਹੋ ਜਿਹਾ ਆ ਜਾਣਾ, ਲੋਕਾਂ ਨੇ ਵਿਆਹ ਸ਼ਾਦੀਆਂ ਦੇ ਨਾਂ ਲਿਆ ਕਰਨਾ।
ਹੂੰ। ਬਾਈ ਜਾਣੇ ਕਾ ਤੋਂ ਆ ਜਾਓ, ਤੁਹਾਡੀ ਤਾਂ ਵਾਰੀ ਆਉਣੀ ਆ ਹਜੇ, ਆ ਜਾਓ। ਐ ਨਾ ਕਰ ਤੂੰ, ਆਦਾ ਯਾਰੀ ਛੱਡਣ ਵਾਲੀ ਗੱਲ ਆ ਇਹ ਤਾਂ। ਉਹ ਆ ਤਾਂ ਉਰੇ ਪਹਿਲਾਂ ਗੱਲਬਾਤ ਹੀ ਸੁਣਾ ਜੋ। ਇਹਦਾ ਯਾਰੀ ਛੱਡ ਗਿਆ ਨਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਚਲੋ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਐ ਨਾ ਕਰੋ, ਗੱਲਬਾਤ ਸੁਣਾ ਕੇ ਜਾਓ ਕਿਆ ਬਾਤ
ਤੁਸੀਂ ਆਪਾਂ ਨੂੰ ਹੁਣ ਦੀ ਗੱਲਬਾਤ ਹੋਵੇ ਸੁਣਾਉਣ ਵਾਲੇ ਇੱਕ ਉਹ ਸਾਡੇ ਜੋ ਆਪਣੇ ਉਹ।
ਹੈ। ਉਹਨਾਂ ਨੇ ਨਹੀਂ ਨਹੀਂ ਐ ਤੂੰ ਤੁਸੀਂ ਸ਼ੌਂਕੀ ਜੇ ਲੱਗਦੇ ਹੋ, ਕੰਨਾਂ ਦੇ ਵਿੱਚ ਨੱਤੀਆਂ ਪਾਈਆਂ ਹੋਈਆਂ ਹੈ।
ਨਾ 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 ਨਾ, ਸੌਖੀਆਂ ਦਾ ਹੀ ਨਹੀਂ ਜੀ, ਨਹੀਂ ਨਹੀਂ ਨਹੀਂ।
ਨਹੀਂ ਸ਼ੌਂਕੀ? ਕੀ ਕੰਮ ਕਾਰ ਕਰਦੇ ਹੋ?
ਉਹ ਦਿਹਾੜੀ ਦੱਪੇ ਦਾ ਹੀ ਹੈ।
ਠੀਕ ਹੈ, ਹੋਰ ਸਿਹਤ ਵਧੀਆ, ਚੜ੍ਹਦੀ ਕਲਾ?
ਹਾਂ, ਵਧੀਆ, ਠੀਕ ਹੈ।
ਉਹ ਬਾਪੂ ਹੋਰਾਂ ਨੇ ਆਪਦੇ ਵਿਆਹ ਦੀਆਂ ਸੁਣਾ ਦੀਆਂ, ਤੁਸੀਂ ਵੀ ਸੁਣਾ ਦਿਓ ਕੋਈ।
ਸਾਡੇ ਵਿਆਹ ਬੂਹ ਤੇ ਬਸ ਇਹੋ ਹੀ ਆ, ਗਰੀਬਾਂ ਦੇ ਕਦੇ ਵਿਆਹ ਹੁੰਦੇ ਆ। ਹੂੰ।
ਨਹੀਂ, ਚਾਅ ਤਾਂ ਹੁੰਦਾ ਹੀ ਆ ਵਿਆਹ, ਆਪਦੇ ਵੱਲੋਂ ਤਾਂ ਬੰਦਾ ਪੂਰੀ ਵਾਹ ਲਾਉਂਦਾ ਹੈ।
ਉਹ ਨਹੀਂ ਨਹੀਂ, ਉਹ ਤਾਂ ਨਹੀਂ ਨਹੀਂ ਹੁੰਦਾ ਨਹੀਂ ਹੁੰਦੇ ਸਾਡੇ।
ਨਹੀਂ, ਚਲੋ
ਉਹ ਇੰਨਾ ਨਹੀਂ, ਸਾਡੇ ਕੋਲ ਇਹਨਾਂ ਦੇ ਵਾਲੇ ਹੁੰਦੇ ਸੀ ਇਸ ਟਾਈਮ ਨਾ, ਗਰੀਬ ਦੇ ਘੱਟ ਹੋਵੇ।
ਠੀਕ ਹੈ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤੁਸੀਂ ਚੁੱਪ ਚਪੀਤੇ ਜੇ ਬੈਠੇ ਹੋ।
ਮੈਂ ਢਿੱਲਾ।
ਅੱਛਾ, ਠੀਕ ਹੈ।
ਹਾਂ, ਤਰੰਗ ਹੋਈ ਮੈਨੂੰ ਢਿੱਲਾ ਮੈਂ।
ਕੀ ਗੱਲ ਕਿ- ਕ- ਕਿਵੇਂ ਹੋ ਗਈ ਸੀ ਬਾਈ ਕੀ?
ਬਲੱਡ ਬੀਪੀ ਵੱਧਦਾ ਸੀ, ਉਹਦੇ ਨਾਲ ਹੋ ਗਈ ਏਦਾਂ ਸਾਰਾ ਆਪਾਂ ਸਾਈਡ ਨੂੰ ਐਂ।
ਅੱਛਾ ਅੱਛਾ, ਹੁਣ ਠੀਕ ਆ, ਚੱਲੀ ਜਾਂਦੀ ਆ ਦਵਾਈ ਦਵਾਈ?
ਹਾਂ ਹਾਂ।
ਤਾਸ਼ ਤੂਸ਼ ਫਿਰ ਤੁਸੀਂ ਖੇਡਦੇ ਨਹੀਂ ਕਿ ਖੇਡਦੇ ਨਾਲ ਫਿਰ?
ਮੈਂ ਵੰਡੀ ਨਹੀਂ ਨਾ, ਬ- ਬੈਠੇ ਵੇਖ ਲਈਦਾ ਜੀ। ਹਾਂ
ਐ ਉਹ ਪੱਤਾ ਸਿੱਟਣ 'ਚ ਤਾਂ ਜ਼ੋਰ ਲਾ ਦਿੰਦੋ, ਆਹ ਸਿੱਟ ਆਹ ਸਿੱਟ,
ਹਾਂ, ਐ ਕਹਿੰਦਾ।
ਹਨਾ? ਖੇਡ ਖੇਡਣ ਵਾਲੇ ਨਾਲੋਂ ਵੇਖਣ ਵਾਲੇ ਦਾ ਬਾਹਲਾ ਜ਼ੋਰ ਲੱਗ ਜਾਂਦਾ।
ਹਾਂ, ਪੂਰਾ ਲੈ।
ਬੋਲਿਆ ਨਹੀਂ ਜਾਂਦਾ ਰਹਿ ਤਾਂ ਉਹ ਵੀ ਰਲਾ ਲੈਂਦਾ ਆ ਬੈਠ।
ਹਾਂ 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 ਹਾਂ।
ਅੱਛਾ, ਇਹ ਵੀ ਲਾ ਦਿੰਦਾ ਰਹਿ, ਕਿਆ ਬਾਤ ਹੈ।
ਖਿਡਾਰੀ ਬੜਾ ਬਵੰਜਾ ਤੇ ਬਵੰਜਾ ਪੱਤੇ ਜਾਣਦਾ।
ਅੱਛਾ, ਬੰਦ ਬਵੰਜਾ ਤੇ।
ਅਸੀਂ ਖੁੰਝ ਜਾਂਗੇ, ਇਹ ਨਹੀਂ ਖੁੰਝਦਾ ਜਮਾ ਇੱਕ ਮਿੰਟ ਵੀ।
ਹਾਂ, ਠੀਕ ਹੈ, ਕਿਆ ਬਾਤ ਹੈ। ਹੁਣ ਠੀਕ ਹੋ, ਕਾਇਮ ਆ?
ਇਹ ਜਿਹੜੀ ਗੇਮ ਬਣੀ ਜੀ ਸਿਹਤ ਹੱਥ ਬਣੀ ਹੈ, ਜਦੋਂ ਢਿੱਲਾ ਮਿੱਸਾ ਕੋਈ ਇੱਥੇ ਸੱਥ ਚ ਆ ਜੇ, ਬਸ ਆਪਦਾ ਹਾਸਾ ਖੇਡਾ, ਬੰਦਾ ਮੂਡ ਠੀਕ ਹੋ ਜਾਂਦਾ।
ਹੂੰ, ਰੌਣਕ ਮੇਲਾ ਹੋ ਜਾਂਦਾ ਬਿਲਕੁਲ।
ਹਾਂ ਹਾਂ
ਘਰ ਤੋਂ ਟੈਨਸ਼ਨਾਂ ਚੱਕੀ ਫਿਰਦਾ ਹਰ ਬੰਦਾ, ਇੱਥੇ ਆ ਕੇ ਟੈਨਸ਼ਨ ਜੀ ਲਹਿ ਜਾਂਦੀ ਹੈ ਨਾ।
ਹਾਂ ਹਾਂ ਹਾਂ।
ਹੂੰ, ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਆ ਜੀ?
ਸਤਿ ਸ੍ਰੀ ਅਕਾਲ ਜੀ। ਤਰਸੇਮ।
ਤਰਸੇਮ। ਇਹ ਤਾਂ ਸਾਰੇ ਚਿੱਟੀਆਂ ਦਾੜੀਆਂ ਵਾਲੇ ਬੈਠੇ, ਤੁਸੀਂ ਦੋ ਤਿੰਨ ਜਣੇ ਜੇ ਜਵਾਨ ਜੇ ਬੈਠੇ ਹੋ, ਰਚ ਕੇ ਜੀ ਰਲ ਜਾਂਦੀ ਆ ਹੈਂ?
ਸਾਡੇ ਨਾਲ ਸਾਡੇ ਨਾਲ ਭੈੜੇ ਆ, ਪਰ ਇਹ ਸਾਡੇ ਨਾਲ ਭੈੜੇ ਆ।
ਆ ਵੇਖ ਲਓ ਬਾਪੂ ਕਹਿੰਦਾ ਸਾਡੇ ਨਾਲੋਂ ਤਾਂ ਉੱਤੋਂ ਦੀ ਆ।
ਹੁੰਦੀ ਆ, ਅਸੀਂ ਤਾਂ ਨਰਮ ਬੰਦਿਆਂ ਜਾਂ ਸਾਡਾ ਭਰਾ ਬੈਠਾ ਗੁਰਦੁਆਰੇ ਰਹਿੰਦਾ, ਜਿੱਦੇ ਕੋਈ ਭੋਗ ਪੈਂਦਾ ਗੁਰਦੁਆਰੇ ਹਰੇਕ ਨਹੀਂ ਵੇਖ ਲੂਗਾ ਮੇਰੀ ਭਾਬੀ ਸੋਹਣੀ ਆ, ਆ ਆਏ ਆ, ਇਹ ਨਾ ਵਿਆਹ ਸਾਰੀਆਂ ਨੂੰ ਸਾਰੀਆਂ ਨੂੰ ਚੇਡਾਂ ਕਰਦਾ
ਅੱਛਾ, ਹਾਂ ਠੀਕ ਆ, ਵੇਖ ਲਾ ਲੈ। ਮੈਂ ਕਹਿੰਦਾ ਝੰਡਾ ਕਰਦਾ ਸਾਰਿਆਂ ਨੂੰ ਹੈ, ਕਰਦੇ ਹੋ ਝੰਡਾ ਕਿ ਨਹੀਂ?
ਕਰਦਾ ਕਰਦਾ ਪੂਰੀਆਂ ਹੀ।
ਨਹੀਂ ਲੈ, ਉਹ ਤਾਂ ਤਾਂ ਨਹੀਂ ਕਰਦੇ ਯਾਰ ਹੈ।
ਨਹੀਂ ਕਿਉਂ
ਨਹੀਂ, ਹਾਂ
ਪੰਜਾਹ
ਠੀਕ ਆ। ਅੱਛਾ, ਤੁਸੀਂ ਫਿਰ ਤਾਸ਼ ਤੂਸ਼ ਖੇਡਦੇ ਹੋ ਨਾਲ ਕਿ ਵੇਖਦੇ ਹੀ ਹੋ?
ਹਮ, ਨਹੀਂ, ਖੇਡ ਵੀ ਲੈਂਦੇ ਹੁੰਦੇ ਆ।
ਖੇਡ ਵੀ ਲੈਂਦੇ ਹੋ, ਠੀਕ ਆ।
ਹੂੰ ਹੂੰ
ਮੈਂ ਨਹੀਂ ਉਹਨਾਂ ਖਿਡਾਰੀ ਤੋਂ ਨਹੀਂ ਜਿੰਨਾ ਇਹ।
ਅੱਛਾ, ਬਾਪੂ ਰੀਆਂ ਤਾਂ ਪੂਰਾ ਖਿਡਾਰੀ ਆ, ਠੀਕ ਆ।
ਹੂੰ।
ਮੈਂ ਤਾਂ
ਅੱਛਾ ਬਈ, ਇਹ ਵੀ ਕਿਸੇ ਤੋਂ ਸਿੱਖੀ ਸੀ ਤਾਸ਼ ਤੂਸ਼ ਕਿ ਆਪ ਹੀ ਸਿੱਖ ਸੁੱਖ ਗਏ?
ਬਸ ਐਂ ਕੋਲੇ ਬਹਿ ਜਾਣਾ, ਇੱਥੇ ਆ ਕੇ ਘਾਹ ਹੁੰਦਾ ਸੀ ਇੱਥੇ,
ਕੋਲੇ ਖੜ ਖੜ ਕੇ ਹੋ ਗਏ।
ਹਾਂ,
ਆ ਖੇਡ ਦਿੰਦੇ ਸੀ, ਨਿੱਕੇ ਨਿੱਕੇ ਬਹਿ ਜਾਂਦੇ ਸੀ ਕੰਮਾਂ ਧੰਦਿਆਂ ਤੋਂ ਆ ਕੇ ਕੋਈ ਘੰਟਾ ਦਸ ਵੀਹ ਮਿੰਟ ਬੈਠਣਾ ਇਹਨਾਂ ਦੇ ਕੋਲੇ, ਵੇਖ ਵੇਖ ਕੇ ਸਿੱਖ ਗਏ ਬਸ।
ਠੀਕ ਹੈ। ਹਾਂ, ਸਹੀ ਸਿੱਖ ਸੁੱਖ ਗਏ।
ਹੂੰ।
ਇੱਕ ਗੁਰੂ ਵੇਖ ਕੇ ਮੰਨਿਆ ਜਾਂਦਾ ਜੀ, ਇੱਕ ਸਿੱਖ ਕੇ ਮੰਨਿਆ ਜਾਂਦਾ।
ਹੂੰ।
ਇੱਕ ਤਾਂ ਗੁਰੂ ਨੇ ਸਿਖਾਇਆ ਉਹ ਮੰਨਿਆ ਜਾਂਦਾ, ਇੱਕ ਵੇਖ ਲਿਆ ਕਰਤ ਵਿੱਦਿਆ ਦੇ ਵਿੱਚ ਤੇ ਫਿਰ ਉਹਨੂੰ ਵੀ ਨਕਲੀ ਗੁਰੂ ਮੰਨਿਆ ਜਾਂਦਾ, ਜਿਹਨੇ ਵੇਖ ਕੇ ਜ਼ਰੂਰ ਮੰਨਿਆ ਜਾਂਦਾ।
ਹਾਂ, ਇੱਕ ਵੇਖ ਕੇ ਇੱਕ ਸਿੱਖ, ਬਿਲਕੁਲ ਸਹੀ ਗੱਲ ਆ। ਅੱਛਾ ਬਈ, ਵਿਆਹ ਦੀ ਗੱਲ ਚੱਲ ਪਈ ਸੀ ਸੱਥ ਚ ਅੱਜ ਆਪਣੇ, ਤੁਸੀਂ ਵੀ ਆਪਦੇ ਵਿਆਹ ਦੀ ਕੋਈ ਗੱਲਬਾਤ ਸੁਣਾ ਦਿਓ।
ਵਿਆਹ ਕਰਾਏ, ਦੋ ਕਰਾਏ ਆ।
ਦੋ ਕਰਾਏ ਆ ਕਿਉਂ, ਪਹਿਲਾਂ ਕੋਈ ਦਿੱਕਤ ਪਰੇਸ਼ਾਨੀ?
ਹੂੰ। ਹਾਂ, ਪਰੇਸ਼ਾਨੀ ਸੀ ਪਹਿਲਾਂ।
ਓਕੇ ਓਕੇ, ਹੁਣ ਠੀਕ ਆ, ਵਧੀਆ।
ਹੂੰ। ਹੁਣ ਠੀਕ ਆ, ਹੁਣ ਚਾਰ ਬੱਚੇ।
ਫਿਰ ਤਾਂ ਤੁਹਾਨੂੰ ਡਬਲ ਤਜਰਬਾ ਹੈਗਾ ਬਰਾਤ ਵਾਲਾ, ਹਨਾ?
ਹੂੰ, ਠੀਕ ਆ, ਵਧੀਆ।
ਸੁਣਾ ਦਿਓ ਕੋਈ ਸਾਲੀਆਂ ਦੀ ਝੇੜ ਝੂੜ।
ਪਹਿਲਾਂ ਤਾਂ ਨਾ ਕੀਤੀਆਂ ਹੀ ਨਹੀਂ ਆਪਾਂ ਸਾਲੀਆਂ।
ਅੱਛਾ, ਨਹੀਂ ਤੁਹਾਡੇ ਨਾਲ ਤਾਂ ਕੀਤੀਆਂ ਹੋਣੀਆਂ।
ਕਰੀ ਜਾਣਾ ਆਪਾਂ, ਕਿਆ ਕੂੜ ਨਹੀਂ ਕਰ ਲੋ।
ਇੰਨਾ ਇੰਨਾ ਫੱਕਰ ਬੰਦਾ ਲੱਗਦਾ ਤਾਂ ਨਹੀਂ ਜਿੱਦਾਂ ਕਹਿਤਾ
ਹੋਰ ਨਹੀਂ ਨਹੀਂ ਕਹਿਦਾ ਸੀ।
ਆ। ਉਹ ਵੇਖ ਲਓ, ਉਹ ਭਰਤੀ ਹਾਮੀ ਕਹਿੰਦੇ ਬੰਦਾ ਤਾਂ ਖਰਾਬ ਹੀ ਆ।
ਨਹੀਂ ਨਹੀਂ, ਇੰਨੇ ਨਹੀਂ ਖਰਾਬ।
ਇੰਨੇ ਨਹੀਂ ਖਰਾਬ, ਕਿੰਨੇ ਕੁ ਖਰਾਬ?
ਨਾ, ਇੰਨੇ ਨਹੀਂ ਜਿੰਨੇ ਉਹ ਆਖੀ ਜਾਂਦੇ ਵੀ ਖਰਾਬ ਆ ਬੰਦਾ।
ਕਿੰਨੇ ਕੋ ਬੱਤਰ ਜੇ ਤੇ ਖਰਾਬ।
ਉਹ ਤਾਂ ਝੇਡਾਂ ਕਰਦੇ ਮੈਨੂੰ।
ਹਾਂ, ਉਹ ਬਾਪੂ ਦਾ ਸਹੀ ਗੱਲ ਆ।
ਝੇਡਾਂ। ਨਹੀਂ ਨਹੀਂ।
ਨਹੀਂ, ਕਿੰਨੇ ਜਣੇ ਬਰਾਤ ਗਏ ਸੀ ਬਾਈ ਤੁਸੀਂ?
ਸੀਗੇ ਸੀ ਪੱਚੀ ਕੁ ਜਣੇ ਸੀਗੇ।
ਠੀਕ ਹੈ। ਆ ਸਭ ਤੋਂ ਬੱਤਰ ਚ ਇਹ ਸੀਗਾ ਬਾਈ, ਉਧਰ ਡੇਢ ਸੌ ਆ ਗਿਆ, ਇਧਰ ਸੱਤਰ ਆ ਗਏ, ਇਧਰ ਪੱਚੀ ਆ ਗਏ।
ਹੂੰ।
ਹੂੰ।
ਠੀਕ ਹੈ, ਠੀਕ ਹੈ ਬਾਈ ਜੀ, ਵਧੀਆ ਲੱਗਾ। ਉਹ ਇੱਕ ਬਾਈ ਰਹਿ ਗਿਆ ਯਾਰ, ਮੁੜ ਕੇ ਗੁੱਸਾ ਕਰੂਗਾ ਬਾਈ ਵੀ। ਨਹੀਂ ਨਹੀਂ, ਐ ਛੱਡਦੇ ਨਹੀਂਗੇ ਬਾਈ, ਜਿਵੇਂ ਤੂੰ ਆਣਾਗਾ। ਇੱਕ ਮਿੰਟ ਰੋਕ ਲਓ ਜੀ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਤੁਹਾਡਾ?
ਸਤਿ ਸ੍ਰੀ ਅਕਾਲ। ਰਾਣਾ ਜੀ।
ਰਾਣਾ।
ਹਾਂਜੀ।
ਠੀਕ ਹੈ। ਰਾਣਾ ਨਾਮ ਬਾਈ ਕਿਵੇਂ ਪਾਇਆ? ਕਿਹਨੇ ਰੱਖਿਆ ਤੁਹਾਡਾ ਨਾਂ?
ਮਾਂ ਪਿਓ ਨੇ ਰੱਖਿਆ ਜੀ।
ਰੱਖਿਆ ਤਾਂ ਮਾਂ ਪਿਓ ਨਹੀਂ ਹੁੰਦਾ, ਮਾਂ ਨੇ ਰੱਖਿਆ ਸੀ ਕਿ ਬਾਪੂ ਨੇ ਰੱਖਿਆ ਸੀ?
ਮੈਨੂੰ ਤਾਂ ਹੁਣ ਪਤਾ ਨਹੀਂ ਗਾ ਪਹਿਲਾਂ ਮਾਂ ਨੇ ਰੱਖਿਆ ਕਿ ਪਿਓ ਨੇ ਰੱਖਿਆ।
ਪੁੱਛਿਆ ਨਹੀਂ ਤੁਸੀਂ?
ਮੈਂ ਤਾਂ ਕੀ ਪੁੱਛਣਾ ਸੀਗਾ, ਮੈਂ ਤਾਂ ਛੋਟਾ ਸੀਗਾ।
ਅੱਛਾ, ਛੋਟਾ ਹੀ, ਪੁੱਛਿਆ ਨਹੀਂ ਗਿਆ ਫਿਰ।
ਹੂੰ ਹੂੰ।
ਠੀਕ ਹੈ। ਪਰ ਕੱਲਾ ਰਾਣਾ ਹੀ ਹੈ ਕਿ ਹੋਰ ਵੀ ਹੈ ਨਾ?
ਤਾਂ ਨਾਂ ਰਣਜੀਤ ਜੁੜਦਾ ਜੀ।
ਰਣਜੀਤ ਸਿੰਘ ਰਾਣਾ।
ਹਾਂਜੀ।
ਠੀਕ ਹੈ। ਹੋਰ ਕੀ ਕੰਮ ਕਾਰ ਕੀ ਕਰਦੇ ਹੋ?
ਬਸ ਆ ਤਾਸ਼ ਤੂਸ਼ ਖੇਡ ਲਈ ਦੀ, ਦਿਹਾੜੀ ਦੱਪਾ ਕਰ ਲਈਦਾ, ਮਾੜਾ ਮੋਟਾ ਟਾਈਮ ਪਾਸ ਆਪਦਾ।
ਠੀਕ ਹੈ, ਵਧੀਆ ਗੁਜ਼ਾਰਾ ਹੋਈ ਜਾਂਦਾ।
ਆਹੋ।
ਚਲੋ ਚੰਗੀ ਗੱਲ ਆ ਬਾਈ ਜੀ। ਠੀਕ ਆ ਬਾਈ ਜੀ, ਹੱਸਦੇ ਵਸਦੇ ਰਹੋ। ਠੀਕ ਆ ਬਾਪੂ ਜੀ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ, ਧੰਨਵਾਦ ਜੀ, ਮਿਹਰਬਾਨੀ। ਸੋ ਤੁਹਾਨੂੰ ਇਹ ਗੱਲਬਾਤ ਸਾਡੀ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਜੁੜਨਾ ਤੇ ਇਹ ਸੱਥਾਂ ਵਾਲੇ ਪ੍ਰੋਗਰਾਮ ਨੂੰ ਸ਼ੇਅਰ ਕਰਨਾ, ਕਿਉਂਕਿ ਅੱਜ ਕੱਲ੍ਹ ਇਹ ਸੱਥਾਂ ਅਲੋਪ ਹੁੰਦੀਆਂ ਜਾ ਰਹੀਆਂ ਤੇ ਅਸੀਂ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਅਮਰ ਕਰੀਏ, ਇਹਨਾਂ ਨੂੰ ਜਾਗਦੇ ਰੱਖੀਏ। ਜੁੜੇ ਰਹੋ Safar Television ਨਾਲ, ਕੈਮਰਾਮੈਨ ਕਾਸ਼ਦੀਪ ਦੇ ਨਾਲ ਮੈਂ ਪਰਮਜੀਤ ਸਿੰਘ, ਧੰਨਵਾਦ।